ਆ ਗਏ 20 ਤਰੀਕ ਨੂੰ, ਵੋਟਾਂ ਕਿਹਨੂੰ ਪਾਣੀਆਂ? ਡਾਕਟਰ ਰਾਜਕੁਮਾਰ।
ਹਾਂਜੀ, ਝਾੜੂ ਨੂੰ।
ਝਾੜੂ ਨੂੰ। ਕਾਰਨ ਕੀ ਹੈ ਝਾੜੂ ਨੂੰ ਵੋਟਾਂ ਪਾਣੀਆਂ?
ਸਫਾਈ ਕਰਾਂਗੇ।
ਹਾਂਜੀ।
ਸਫਾਈ ਕੰਮ ਬਹੁਤ ਕੀਤੇ ਆ।
ਹਾਂਜੀ ਭਾਈ, ਨਮਸਤੇ ਜੀ।
ਨਮਸਤੇ ਜੀ।
ਹਾਂਜੀ, ਆਪਣਾ ਨਾਮ?
ਅਮਰਜੀਤ।
ਕਿਹੜਾ ਪਿੰਡ ਆਪਣਾ?
ਰਾਜਪੁਰ ਭਾਈਆਂ ਜੀ।
ਹਾਂਜੀ, ਰਾਜਪੁਰ ਭਾਈਆਂ। ਤੇ ਕਿੱਦਾਂ ਦੇਖਦੇ ਹੋ, 20 ਤਰੀਕ ਨੂੰ ਇਲੈਕਸ਼ਨ ਆ ਚੁੱਕੇ ਨੇ?
ਮੈਂ ਮਤਲਬ ਇਹ ਉਹ ਤਾਂ ਜਿੱਤ ਇੱਕ ਪਾਸੜ ਆ ਜੀ। ਠੀਕ ਹੈ, ਹਾਂ।
ਨਹੀਂ, ਇੱਕ ਜਿੱਤ ਪਾਸੇ ਕਿ ਕਿਹਨੂੰ ਮਤਲਬ ਕਿ ਜਿੱਤ ਪਾਸੇ?
ਇਹਨਾਂ ਨੂੰ, ਡਾਕਟਰ ਰਾਜ ਨੂੰ। ਠੀਕ ਹੈ ਜੀ।
ਉਹ ਕਾਹਤੇ?
ਕਾਹਤੇ? ਕੰਮ ਕੀਤੇ ਆ, ਕੰਮ ਕੀਤੇ ਆ।
ਅੱਛਾ ਜੀ।
ਹਨਾ, ਹਾਂ, ਇਸ ਕਰਕੇ। ਉਹ ਨਾਲੇ ਵੋਟ ਪਾਉਣ ਦਾ ਫਾਇਦਾ ਵੀ ਆ, ਕਿਉਂਕਿ ਇੱਕ ਤਾਂ ਮਤਲਬ ਉੱਪਰ ਆ ਹਨਾ ਡਾਕਟਰ ਰਾਜ ਹਨਾ, ਤਾਂ ਦੂਜਾ ਇਹ ਬਣ ਜਾਣਗੇ ਤਾਂ ਫਿਰ ਹੋਰ ਕੰਮ ਵਧੀਆ ਹੋਣਗੇ।
ਓਕੇ, ਤੁਹਾਡੇ ਕਹਿਣ ਦਾ ਮਤਲਬ ਸਰਕਾਰ ਇਹਨਾਂ ਦੀ ਹੈ ਪੰਜਾਬ 'ਚ ਤੇ ਐਮਐਲਏ ਵੀ?
ਫਿਰ ਐਮਐਲਏ ਵੀ ਇਹਨਾਂ ਦਾ ਚਾਹੀਦਾ ਵੀ ਆ।
ਅੱਛਾ ਜੀ।
ਔਰ ਬਣਨਾ ਵੀ ਆ।
ਮਤਲਬ ਕੰਮ ਕੋਈ ਕੀਤੇ ਵੀ ਹੈ ਇਹਨਾਂ ਨੇ ਕਿ ਬਸ ਇੱਦਾਂ ਹੀ ਵੋਟ ਪਾਣੀ?
ਕੀਤੇ ਆ ਜੀ, ਕੀਤੇ, ਕੀਤੇ ਆ, ਕੀਤੇ ਆ। ਹਾਂ, ਹੁਣ
ਤੋ ਬਜ਼ੁਰਗੋ, ਕੀ ਨਾਮ ਆਪਣਾ ਜੀ?
ਸ਼ਿੰਗਾਰਾ ਸਿੰਘ, ਰਾਜਪੁਰ।
ਹਾਂਜੀ, ਤੇ ਇਲੈਕਸ਼ਨ ਆ ਚੁੱਕੇ ਆ 20 ਤਰੀਕ ਨੂੰ।
ਹਾਂਜੀ।
ਤੇ ਕਿੱਦਾਂ ਦੇਖਦੇ ਹੋ, ਕਿਹੜੀ ਪਾਰਟੀ ਨੂੰ ਦੇਖਦੇ ਹੋ ਤੁਸੀਂ?
ਅਸੀਂ ਆਮ ਆਦਮੀ ਪਾਰਟੀ ਨੂੰ ਦੇਖਦੇ ਹਾਂ ਜੀ। ਡਾਕਟਰ ਰਾਜਕੁਮਾਰ Chabbewal, ਉਹਨਾਂ ਦੇ ਬੇਟੇ ਇਸ਼ਾਂਕ ਕੁਮਾਰ ਜੀ ਬਹੁਤ ਵਧੀਆ ਇਨਸਾਨ ਆ। ਡਾਕਟਰ ਰਾਜ ਜੀ ਨੇ ਸਾਡੇ ਹਲਕਾ Chabbewal ਦੇ ਬਹੁਤ ਕੰਮ ਕੀਤੇ ਆ, ਸਾਡੇ ਪਿੰਡ ਦੇ ਬਹੁਤ ਵਧੀਆ ਕੰਮ ਕੀਤੇ ਆ। 1 ਕਰੋੜ ਰੁਪਈਆ ਸਾਨੂੰ ਰਾਜਪੁਰ ਭਾਈਆਂ ਦੇ ਪਿੰਡ ਦੇ ਵਿੱਚ ਵਿਕਾਸ ਕਰਕੇ ਲਾਇਆ। ਸਾਡੇ ਲਾਗੇ ਪਿੰਡ ਮੁੱਖ ਲੈਣਾ, ਉੱਥੇ ਕਾਲਜ ਬਣਾਇਆ। ਸਾਡੇ ਪਿੰਡ ਦੀ ਜਿਹੜੀ ਮੰਡੀ ਆ, ਉਹਦੇ ਵਿੱਚ 35 ਲੱਖ ਰੁਪਏ ਲਾ ਕੇ ਨਵਾਂ ਫੜ ਬਣਾ ਕੇ ਦਿੱਤਾ ਸਾਨੂੰ।
ਹਾਂਜੀ।
ਔਰ ਜਿਹੜੀ ਸੜਕ ਆ ਫੱਤੋਵਾਲ ਤੋਂ ਲੈ ਕੇ ਭੁੰਗਨੀ ਤੱਕ, ਉਹ 18 ਫੁੱਟ ਚੌੜੀ ਕੀਤੀ ਆ। ਪਿੰਡ ਦੇ ਵਿੱਚ ਬਿਲਕੁਲ ਕੰਕਰੀਟ ਦੀ ਸੜਕ ਬਣਾਈ। ਇਸ ਕਰਕੇ ਸਾਡਾ ਸਾਰੀ ਮਤਲਬ ਇਲਾਕੇ ਦੇ ਲੋਕਾਂ ਦਾ ਰੁਝਾਨ ਜਿਹੜਾ ਆ, ਉਹ ਆਮ ਆਦਮੀ ਪਾਰਟੀ, ਡਾਕਟਰ ਰਾਜਕੁਮਾਰ ਜੀ ਦੇ ਲੜਕੇ ਇਸ਼ਾਂਕ ਕੁਮਾਰ ਜੀ ਨੂੰ ਵੋਟ ਪਾਓ।
ਭਾਈ, ਆਪਣਾ ਨਾਮ ਜੀ?
ਨਵਜੋਤ ਜੀ, ਰਾਜਪੁਰ ਭਾਈਆਂ ਤੋਂ।
ਰਾਜਪੁਰ ਭਾਈਆਂ ਤੋਂ। ਭਾਜੀ, ਇਲੈਕਸ਼ਨ ਆ ਚੁੱਕੇ ਆ, ਪਰਸੋਂ ਇਲੈਕਸ਼ਨ ਆ 20 ਤਰੀਕ ਨੂੰ, ਤੇ ਕਿੱਦਾਂ ਦੇਖਦੇ ਹੋ ਤੁਸੀਂ, ਕਿਹੜੀ ਪਾਰਟੀ ਵੱਲੋਂ ਜਿੱਤ ਸਕਦੀ ਹੈ ਜਾਂ ਕਿਹਨੂੰ ਵੋਟ ਪਾਣੀ ਹੈ?
ਹਾਂਜੀ, ਸਾਡੇ ਜੀ ਰਾਜਪੁਰ ਭਾਈਆਂ ਦੇ ਵਿੱਚ ਸਾਡੇ ਜਿਹੜੇ ਐਮਐਲਏ ਸਾਹਿਬ ਇੱਥੋਂ ਖੜ੍ਹੇ ਹੋਏ ਆ ਆਮ ਆਦਮੀ ਪਾਰਟੀ ਦੇ, ਉਹ ਹੈਗੇ ਆ ਇਸ਼ਾਨ ਕੁਮਾਰ ਜੀ, ਅਤੇ ਭਾਜਪਾ ਵੱਲੋਂ ਠੰਡਲ ਜੀ ਆ।
ਹਾਂਜੀ।
ਅਤੇ ਕਾਂਗਰਸ ਤੋਂ ਰਣਜੀਤ ਕੁਮਾਰ ਜੀ ਆ।
ਬਿਲਕੁਲ।
ਠੀਕ ਹੈ ਜੀ, ਸਾਡਾ ਯੂਥ ਦਾ ਜਿਹੜਾ ਜ਼ਿਆਦਾ ਜ਼ੋਰ ਆ ਉਹ ਡਾਕਟਰ ਇਸ਼ਾਂਕ ਜੀ ਦੇ ਨਾਲ ਆ।
ਕੀ ਕਾਰਨ ਹੈ?
ਕਿਉਂਕਿ ਅਸੀਂ ਉਹਨਾਂ ਦੇ ਕੋਲ ਯੂਥ ਸਾਡੇ ਪਿੰਡ ਦਾ ਅਸੀਂ ਸਾਰੇ ਇਕੱਠੇ ਹੋ ਕੇ ਗਏ ਸੀ, ਇਹ ਅੱਜ ਤੋਂ 2 ਮਹੀਨੇ ਪਹਿਲਾਂ ਦੀ ਗੱਲ ਆ। ਡਾਕਟਰ ਰਾਜ ਜੀ ਨੂੰ ਆਪਾਂ ਰਿਕੁਐਸਟ ਕੀਤੀ, ਸਾਡੇ ਗਰਾਊਂਡ ਦੇ ਵਿੱਚ ਬੋਰ ਹੈ ਨਹੀਂ, ਉਹ ਸਮਰਸੀਬਲ ਚਾਹੀਦਾ ਸੀ ਸਾਨੂੰ ਉੱਥੇ, ਕਿਉਂਕਿ ਗਰਾਊਂਡ ਦੇ ਵਿੱਚ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਨਸ਼ਾ ਕਿੰਨਾ ਵੱਧ ਗਿਆ ਹੋਇਆ ਆ, ਅਤੇ ਆਪਾਂ ਪ੍ਰਮੋਟ ਕਰਦੇ ਹਾਂ ਯੂਥ ਨੂੰ ਤਾਂ ਕਿ ਨਸ਼ੇ ਤੋਂ ਜਿੰਨਾ ਵੱਧ ਤੋਂ ਦੂਰ ਰਹਿ ਸਕਣ। ਅਤੇ ਇਹਨਾਂ ਨੇ ਸਾਨੂੰ ਉੱਥੇ 7 ਲੱਖ ਰੁਪਇਆ ਨਾਲ ਹੀ ਗ੍ਰਾਂਟ ਦਿੱਤੀ ਸੀਗੀ।
ਅੱਛਾ ਜੀ।
ਅਤੇ ਨਾਲ ਹੀ ਸਾਡੇ ਉੱਥੇ ਕਮਰਾ ਰੂਮ ਬਣਨ ਵਾਲਾ ਸੀਗਾ, ਜਿੱਥੇ ਅਸੀਂ ਸਮਾਨ ਰੱਖਦੇ, ਜਿੰਮ ਰੱਖਦੇ ਸੀਗੇ, ਅਤੇ ਇਹਨਾਂ ਨੇ ਸਾਨੂੰ ਨਾਲ ਹੀ ਉੱਦਾਂ ਹੀ ਪੈਸੇ ਦੇ ਦਿੱਤੇ, 3 ਲੱਖ ਰੁਪਇਆ ਉਹਦੇ 'ਚ ਦੇ ਦਿੱਤਾ ਸੀਗਾ। ਅਤੇ ਸਾਡਾ ਹੁਣ ਕਮਰਾ ਬਣ ਗਿਆ ਹੋਇਆ ਆ, ਜਿਹੜਾ 7 ਲੱਖ ਰੁਪਇਆ ਜਦੋਂ ਕਹਿੰਦੇ ਚੋਣਾਂ ਖਤਮ ਹੋਣੀਆਂ ਆ, ਉਸ ਤੋਂ ਬਾਅਦ ਸਾਡੇ ਉਹ ਆ ਜਾਣਾ ਅਕਾਊਂਟ ਦੇ ਵਿੱਚ।
ਓਕੇ, ਤੁਸੀਂ ਮਤਲਬ ਵੋਟ ਡਾਕਟਰ ਰਾਜ ਜੀ ਨੂੰ ਪਾਓਗੇ?
ਹਾਂਜੀ, ਉਹਨਾਂ ਦੇ ਬੇਟਾ ਜੀ ਨੂੰ ਪਾਵਾਂਗੇ।
ਓਕੇ ਓਕੇ ਓਕੇ, ਠੀਕ ਹੈ ਸਰ, thank you.
Thank you.
Gurpreet Singh, ਪਿੰਡ ਮੁੱਖਲਿਆਣਾ, ਜ਼ਿਲ੍ਹਾ ਹੁਸ਼ਿਆਰਪੁਰ।
ਓਕੇ ਸਰ, 20 ਤਰੀਕ ਨੂੰ ਇਲੈਕਸ਼ਨ ਆ ਚੁੱਕੇ ਨੇ।
ਯੈਸ।
ਤੇ ਤੁਸੀਂ ਕਿੱਦਾਂ ਦੇਖਦੇ ਹੋ, ਕਿਹੜੀ ਪਾਰਟੀ ਨੂੰ ਦੇਖਦੇ ਹੋ? ਤਿੰਨ ਪਾਰਟੀ ਹੈਗੀ ਆ, ਕੁਝ ਆਜ਼ਾਦ ਵੀ ਹੈਗੇ ਸਾਨੂੰ ਪਤਾ ਲੱਗਿਆ।
ਦੇਖੋ, ਇਸ ਪਾਰਟੀ ਦੇ ਵਿੱਚ ਜਿਵੇਂ ਹੁਣ ਤੁਹਾਨੂੰ ਪਤਾ ਹੀ ਹੈ, ਜਿੱਦਾਂ ਆਮ ਆਦਮੀ ਪਾਰਟੀ ਨੇ ਬਹੁਤ ਸਾਰੇ ਕੰਮ ਕੀਤੇ ਹੈ, ਸਾਡੇ ਸਰਕਾਰੀ ਕਾਲਜ ਬਣਿਆ ਹੈ, 18 ਫੁੱਟ ਚੌੜੀ ਸੜਕ ਹੋਈ ਹੈ ਤੇ ਹੋਰ ਵੀ ਪਿੰਡਾਂ ਦੇ ਵਿੱਚ ਜੋ ਗਲੀਆਂ ਨਾਲੀਆਂ ਦਾ ਸਾਰਾ ਵਿਕਾਸ ਹੋਇਆ ਹੈ। ਤੋਂ ਵਿਕਾਸ ਦੇ ਪੱਖ ਨੂੰ ਨਜ਼ਰ ਰੱਖਦੇ ਹੋਏ ਇਹ ਸਾਫ਼ ਹੀ ਹੈ ਪਹਿਲਾਂ ਹੀ ਕਿ ਸਾਡੇ ਜੋ ਡਾਕਟਰ ਇਸ਼ਾਂਕ ਕੁਮਾਰ ਜੀ ਹੈ, ਉਹਨਾਂ ਦੀ ਜਿੱਤ ਪਹਿਲਾਂ ਹੀ ਪੱਕੀ ਹੈ।
ਅੱਛਾ ਜੀ, ਇਹ ਕਾਰਨ ਕੀ ਹੈ, ਮਤਲਬ ਕਿ ਇਹਨਾਂ ਨੂੰ ਵੋਟ ਪਾਣੀ ਤੁਸੀਂ?
ਕਾਰਨ ਇਹ ਉਹਨਾਂ ਦੇ ਪਿਤਾ ਜਿੱਦਾਂ ਡਾਕਟਰ ਰਾਜਕੁਮਾਰ ਜੀ ਹੈਗੇ, ਉਹਨਾਂ ਨੇ ਬਹੁਤ ਸਾਰੇ ਕੰਮ ਇਲਾਕੇ ਦੇ ਵਿਕਾਸ ਪ੍ਰੋਜੈਕਟ ਕਈ ਕਰਵਾਏ ਹੈ, ਕਈ ਚੱਲ ਵੀ ਰਹੇ ਹੈ ਤੇ ਪਿਛਲੇ 2.5 ਤੋਂ 3 ਮਹੀਨੇ ਦੇ ਵਿੱਚ ਵਿੱਚ ਹੁਣ ਵੀ ਉਹਨਾਂ ਨੇ ਜੋ 70 ਕਰੋੜ ਰੁਪਏ ਜੋ ਵਿਕਾਸ ਕਾਰਜਾਂ ਦੇ ਲਈ ਖਰਚਿਆ ਹੈ, ਤੋਂ ਇਹਨਾਂ ਸਾਰੇ ਕਾਰਨਾਂ ਤੋਂ ਇਹ ਸਪਸ਼ਟ ਹੁੰਦਾ ਹੈ ਕਿ ਜੋ ਡਾਕਟਰ ਇਸ਼ਾਂਕ ਕੁਮਾਰ ਜੀ ਦੀ ਹਾਂਜੀ ਜੀ, ਹਾਂਜੀ, ਬਿਲਕੁਲ।
ਮਤਲਬ ਵੋਟ ਡਾਕਟਰ ਇਸ਼ਾਂਕ ਕੁਮਾਰ ਜੀ ਨੂੰ ਹੀ ਪਾਣੀ? ਨਾਮ ਜੀ?
ਮੇਰਾ ਨਾਮ ਪੁਰਸ਼ੋਤਮ ਸਿੰਘ ਆ ਜੀ।
ਕਿਹੜਾ ਪਿੰਡ ਆਪਣਾ ਜੀ?
ਰਾਜਪੁਰ ਭਾਈਆਂ ਜੀ।
ਰਾਜਪੁਰ ਭਾਈਆਂ।
ਹਾਂਜੀ ਜੀ।
ਤੇ ਕਿੱਦਾਂ ਦੇਖਦੇ ਹੋ, ਇਲੈਕਸ਼ਨ ਆ ਚੁੱਕੇ ਨੇ ਥੋੜੇ ਦਿਨਾਂ ਦੇ ਵਿੱਚ?
ਇਲੈਕਸ਼ਨ ਬਹੁਤ ਵਧੀਆ ਆ ਰਹੇ, ਇਹਨਾਂ ਦੀ ਜਿੱਤ ਪੂਰੀ ਆ ਜੀ।
ਕਿਹਨਾਂ ਦੀ ਜੀ?
ਆਪਣੇ ਡਾਕਟਰ ਆਕਾਸ਼ ਕੁਮਾਰ ਦੀ ਜੀ।
ਅੱਛਾ ਜੀ।
ਡਾਕਟਰ ਰਾਜਕੁਮਾਰ ਬੇਟੇ ਦੀ ਜੀ।
ਕਾਰਨ ਕੀ ਹੈ ਕਿ ਇਹਨਾਂ ਦੀ ਜਿੱਤ ਹੈ ਜੀ?
ਜਿੱਤ ਇਦਾਂ ਜੀ, ਕਿਉਂਕਿ ਇਹਨਾਂ ਨੇ ਜਿਹੜੇ ਇਹਨਾਂ ਦੇ ਆਪਣੇ ਫਾਦਰ ਉਹਨਾਂ ਨੇ ਕੰਮ ਬਹੁਤ ਕਰਾਏ ਆ ਜੀ। ਰਾਜਪੁਰ ਭਾਈਆਂ ਦੇ ਵਿੱਚ ਵੀ ਬਹੁਤ ਕੰਮ ਕਰਾਏ ਆ ਜੀ, ਬਹੁਤ ਤਰ੍ਹਾਂ ਤਰ੍ਹਾਂ ਦੇ ਵਿਕਾਸ ਹੋਏ ਆ ਜੀ। ਜਿੱਦਾਂ ਸਾਨੂੰ ਇਹ ਐਮਐਲਏ ਲੱਗੇ, ਉਦਾਂ ਦਾ ਕੋਈ ਸਾਨੂੰ ਹੋਰ ਲੱਗਾ ਨਹੀਂ ਹੈਗਾ ਜੀ।
ਅੱਛਾ ਜੀ।
ਹਾਂਜੀ ਜੀ।
ਮਤਲਬ ਕਿ ਜਿੱਤ ਤੋਂ ਹੀ ਵੋਟ ਇਹਨਾਂ ਨੂੰ
ਜਿੱਤ ਇਹੀ ਇਹਨਾਂ ਦੀ ਆ ਜੀ, ਇਹਨਾਂ ਦੀ ਇਹੀ ਜਿੱਤੂਗੇ ਜੀ।
ਅਜੇ ਇਲੈਕਸ਼ਨ ਦਾ 20 ਤਰੀਕ ਨੂੰ ਵੋਟਾਂ ਪੈਣੀਆਂ।
ਮੈਂ ਕਿਹਾ ਜੀ, ਵੋਟਾਂ ਪੈਣੀਆਂ ਹੀ ਆ, ਜਿੱਤ ਇਹੀ ਜਿੱਤੂਗੇ ਜੀ। ਪਹਿਲਾ ਬਟਨ ਜਿਹੜਾ ਝਾੜੂ ਵਾਲੀ ਹੋਊਗਾ ਜੀ।
ਅੱਛਾ ਜੀ।
ਅੱਖਾਂ ਮੀਟ ਕੇ ਪਾਵਾਂਗੇ ਜੀ।
ਚਲੋ ਠੀਕ ਹੈ ਜੀ। ਹਾਂਜੀ, ਆਪਣਾ ਨਾਮ ਜੀ?
ਮੇਰਾ ਨਾਮ ਰਵਿੰਦਰ ਸਿੰਘ ਹੈ ਜੀ।
ਰਵਿੰਦਰ ਸਿੰਘ ਜੀ। ਸਰ, ਐਤਕੀ ਇਲੈਕਸ਼ਨ ਆ ਗਏ ਆ, ਰਹਿ ਗਏ 3 ਦਿਨ ਇਲੈਕਸ਼ਨਾਂ ਨੂੰ, ਕਿ ਕਿੱਦਾਂ ਦੇਖਦੇ ਹੋ, ਕਿਹੜੀ ਪਾਰਟੀ ਨੂੰ ਦੇਖਦੇ ਹੋ ਵੋਟ ਪਾਣੀ ਜਾਂ ਕਿਹੜੀ ਪਾਰਟੀ ਆ ਸਕਦੀ ਹੈ?
ਦੇਖੋ ਜੀ, ਆਮ ਪਾਰਟੀ ਆ। ਆ ਜਿੱਥੇ ਅਸੀਂ ਖੜੇ ਆ ਜੀ, ਆ ਬਿਲਕੁਲ ਮੇਰੇ ਸਾਹਮਣੇ ਘਰ ਵਾ ਜੀ।
ਅੱਛਾ ਜੀ।
ਠੀਕ ਆ ਜੀ। ਇੱਥੋਂ ਪਾਣੀ ਇੰਨਾ ਨਿਕਾਸੀ ਹੈ ਨਹੀਂ ਸੀ, ਕੋਈ ਵੀ ਨਿਕਾਸੀ ਹੈ ਨਹੀਂ ਸੀਗੀ।
ਅੱਛਾ ਜੀ।
ਤਾਂ ਇੱਥੋਂ ਜਦੋਂ ਅਸੀਂ ਆਪਣੇ ਘਰੋਂ ਬਾਹਰ ਨਿਕਲਦੇ ਸੀਗੇ ਨਾ, ਤਾਂ ਫੱਟੇ ਰੱਖ ਕੇ ਨਿਕਲਦੇ ਸੀਗੇ।
ਅੱਛਾ ਜੀ।
ਤਾਂ ਰਿਸ਼ਤੇਦਾਰਾਂ ਨੂੰ ਵੀ ਕਹਿੰਦੇ ਸੀਗੇ ਵੀ ਇੱਥੋਂ ਦੀ ਆ ਸਾਡੇ ਘਰ ਨਾ ਆਇਓ ਹਾਲੇ ਨਕਲ। 6 ਮਹੀਨੇ ਅਸੀਂ ਗੰਦ 'ਚ ਕੱਢੇ। ਡਾਕਟਰ ਸਾਹਿਬ ਨੇ ਸਾਡਾ ਇੱਥੋਂ ਪਾਈਪਲਾਈਨ ਪਵਾ ਕੇ ਤਾਂ ਪਾਣੀ ਦਾ ਹੱਲ ਕੀਤਾ ਜੀ। ਤਾਂ ਵੋਟ ਜੀ ਡਾਕਟਰ ਸ਼ਾਹ ਤਾਂ ਕੰਮ ਉਹਨਾਂ ਦੇ ਡੈਡੀ ਨੇ ਕੀਤਾ ਸੀ ਜਦੋਂ ਉਹ ਐਮਐਲਏ ਸੀ।
ਅੱਛਾ ਜੀ।
ਤਾਂ ਵੋਟ ਹੁਣ ਉਹਨਾਂ ਨੂੰ ਹੀ ਹੈ ਜੀ।
ਓਕੇ, ਤੁਹਾਡੇ ਕਹਿਣ ਵਾਲਾ ਡਾਕਟਰ ਇਸ਼ਾਂਕ ਜੀ।
ਮੈਂ ਕਿਹਾ ਜੀ, ਸਾਡੇ ਘਰ ਦੇ ਮੋਹਰੇ ਗੰਦ ਕੱਢਿਆ ਜੀ, ਹੋਰ ਕਿਸੇ ਪਾਰਟੀ ਨੇ ਕੱਢਿਆ ਨਹੀਂ ਅੱਜ ਤੱਕ। ਇੰਨੇ ਸਾਲ ਦਾ ਪਾਣੀ ਸੀਗਾ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ, ਕੀ ਨਾਮ ਆਪਣਾ?
ਸਾਰੇ ਪਿੰਡਾਂ 'ਚ ਹਰਪ੍ਰੀਤ ਸਿੰਘ ਜੀ।
ਹਰਪ੍ਰੀਤ ਸਿੰਘ ਜੀ, ਕਿੱਥੇ ਰਹਿੰਦੇ ਹੋ ਤੁਸੀਂ?
ਕੁਕੜਾ ਪਿੰਡ ਆ ਜੀ ਮੇਰਾ।
ਅੱਛਾ, ਕੀ ਕਹਿਣਾ ਚਾਹੁੰਦੇ ਜੀ?
ਸਾਰੇ ਪਿੰਡਾਂ 'ਚ ਵਿਕਾਸ ਵਧੀਆ ਹੋਇਆ ਜੀ, ਡਾਕਟਰ ਰਾਜ ਨੇ ਸਾਰਾ ਕੁਝ ਕੀਤਾ ਜੀ।
ਅੱਛਾ ਜੀ।
ਹਾਂਜੀ।
ਤੇ ਵੋਟ ਕਿਹਨੂੰ ਪਾਉਂਦੀ ਹੈ ਕੀ?
ਡਾਕਟਰ ਰਾਜ ਨੂੰ ਪਾਉਣੀ ਹੈ ਜੀ।
ਅੱਛਾ, ਡਾਕਟਰ ਰਾਜੀ ਦੇ ਬੇਟੇ ਨੂੰ ਪਾਣੀ।
ਹਾਂਜੀ।
ਕੋਈ ਹੋਰ ਵੀ ਪਾਰਟੀ ਹੈਗੀ ਹੈ?
ਨਹੀਂ ਸਰ, ਅਸੀਂ ਉੱਥੇ ਹੀ ਪਾਉਣੀ ਹੈ ਜੀ।
ਅੱਛਾ ਜੀ।
ਹਾਂਜੀ।
ਕੀ ਨਾਮ ਆਪਣਾ ਜੀ?
ਮੈਂ ਮੋਹਨ ਲਾਲ, ਪਿੰਡ ਮੁਖੜਿਆਂ ਲੰਬੜਦਾਰ ਹਾਂ ਮੈਂ ਜੀ।
ਅੱਛਾ ਜੀ।
ਡਾਕਟਰ ਸਾਹਿਬ ਉਹਨਾਂ ਦੀ ਗੱਲ ਇਦਾਂ ਹੈ ਵੀ ਸਾਰੇ ਇਲਾਕੇ ਦੇ ਵਿੱਚ ਜਿੰਨਾ ਵਿਕਾਸ ਕੀਤਾ ਨਾ, ਉਹ ਕੋਈ ਦੱਸ ਨਹੀਂ ਸਕਦਾ ਜਿੰਨਾ ਵਿਕਾਸ ਕੀਤਾ ਸਾਡੇ ਪਿੰਡ ਮੁਖੜਿਆਣੇ ਦੇ ਵਿੱਚ।
ਕਿਸੇ ਨੇ ਨਹੀਂ ਕੀਤਾ ਜੀ।
ਸਾਡੇ ਪਿੰਡ ਮੁਖਲਿਆਣੇ ਦੇ ਵਿੱਚ ਇੱਕ ਸੱਤ ਅਜੂਬੇ ਕਹਿੰਦੇ, ਅੱਠਵਾਂ ਅਜੂਬਾ ਜਿਹੜਾ ਹੈਗਾ ਨਾ, ਗੌਰਮੈਂਟ ਕਾਲਜ ਜਿਹੜਾ ਹੈਗਾ, ਸਾਡੇ ਡਿਗਰੀ ਕਾਲਜ ਜਿਹੜਾ ਮੁਖਲਿਆਣੇ ਦੇ ਵਿੱਚ ਬਣਿਆ, ਡਾਕਟਰ ਅੰਬੇਦਕਰ ਦੇ ਮਿਸ਼ਨ ਤੇ ਹੈਗਾ। ਬਾਕੀ ਇਹਨਾਂ ਦੀ ਗੱਲ ਹੈਗੀ ਆ, ਕੋਈ ਕੁਛ ਕਹਿੰਦਾ, ਜੋ ਮਰਜ਼ੀ ਕਰੇ, ਸਾਨੂੰ ਬੰਦੇ ਨੂੰ ਵੋਟ ਪਾਉਣੀ ਅਸੀਂ ਜਿਹੜਾ ਬੰਦਾ ਵਿਕਾਸ ਕਰਦਾ ਹੈ, ਜਿਹੜਾ ਗਰੀਬਾਂ ਦਾ ਸੁਣਦਾ ਹੈਗਾ। ਜੇ ਜਿੱਥੇ ਮਰਜ਼ੀ ਜਾਓ, ਕਿਸੇ ਦੁੱਖ ਸੁੱਖ ਦੇ ਵਿੱਚ ਮਾੜਾ ਜਿਹਾ ਫੋਨ ਕਰਦੇ ਆ, ਉੱਥੇ ਜਾ ਕੇ ਪਹੁੰਚਦੇ ਆ। ਇਹ ਲੋਕਾਂ ਦੇ ਦਿਲਾਂ ਵਿੱਚ ਡਾਕਟਰ ਸਾਹਿਬ ਵੱਸਦੇ ਆ। ਇਹ ਇਸ ਵੇਲੇ ਭਾਵੇਂ ਜਿੰਨੀਆਂ ਮਰਜ਼ੀ ਪਾਰਟੀਆਂ ਘੁੰਮਦੀਆਂ ਰਹਿਣ, ਅਸੀਂ ਵੋਟ ਪਾਉਣੀ ਆ ਤੇ ਪਾਉਣੀ ਡਾਕਟਰ ਰਾਜ ਨੂੰ ਪਾਉਣੀ ਆ ਔਰ ਵੱਧ ਤੋਂ ਵੱਧ ਵੋਟਾਂ ਵਿੱਚ ਜਿਤਾਵਾਂਗੇ। ਪਹਿਲਾਂ ਵੀ ਅਸੀਂ ਇਸੇ ਤਰ੍ਹਾਂ ਨਾਲ ਰਹੇ ਹਾਂ।
ਠੀਕ ਹੈ ਜੀ, thank you ਜੀ। ਹਾਂਜੀ, ਆਪਣਾ ਕੀ ਨਾਮ ਜੀ?
ਕੇਵਲ ਸਿੰਘ।
ਕੇਵਲ ਸਿੰਘ। ਆਪਣਾ ਕੇਵਲ ਸਿੰਘ ਨਾਮ ਆ ਤੇ ਆਪਾਂ ਕਿਹੜੀ ਜਗ੍ਹਾ ਤੇ ਰਹਿਣ ਵਾਲੇ?
ਰਾਜਪੁਰ।
ਰਾਜਪੁਰ ਭਾਈਆਂ। ਐਤਕੀ ਕਿਹਨੂੰ ਵੋਟ ਪਾਉਣ ਦਾ ਇਰਾਦਾ ਹੈ ਤੁਹਾਨੂੰ?
ਝਾੜੂ ਨੂੰ।
ਹਾਂਜੀ?
ਝਾੜੂ।
ਝਾੜੂ ਨੂੰ ਵੋਟ ਪਾਣੀ ਹੈ। ਕੀ ਕਾਰਨ ਹੈ ਝਾੜੂ ਦਾ?
ਕੰਮ ਕੀਤੇ ਬਹੁਤ।
ਕੰਮ ਕੀਤੇ ਵੇ ਇਹ ਮਤਲਬ ਡਾਕਟਰ ਇਸ਼ਾਕ ਜੀ ਦਾ। ਅੱਛਾ, ਡਾਕਟਰ ਰਾਜ ਜੀ ਦੇ ਕੰਮਾਂ ਤੋਂ ਤੁਸੀਂ ਖੁਸ਼ ਹੋ? ਮਤਲਬ ਵਧੀਆ ਕੰਮ ਕੀਤੇ ਉਹਨਾਂ ਨੇ। ਠੀਕ ਹੈ। ये
ये लैली कलां।
आपके वोटें यहाँ की है?
जी।
अच्छा, आप किसको इस बार वोट डालोगे?
डॉक्टर ईशांक।
कारण?
कारण सर, एक तो नौजवान है।
हाँ जी।
दूसरा इनके जो वालिद साहब है ना, डॉक्टर राजकुमार।
हाँ जी।
डॉक्टर राजकुमार ने इस एरिए के लिए जितना काम किया है वो काबिल तारीफ है।
अच्छा जी।
पिछली सरकारें भी आई, उन्होंने कुछ नहीं किया हमारी नज़र में। लेकिन अब इन्होंने जो तकरीबन इनको बने हुए 5 से 7 साल हो चुके हैं, 5-7 साल में जितना डेवलपमेंट तकरीबन डॉक्टर ये Chabbewal हल्का हुआ है, इससे ज़्यादा मुझे नहीं लगता कि होशियारपुर में कोई एरिया और हुआ होगा।
ओके, मतलब डॉक्टर ईशांक कुमार जी की बात।
हाँ जी, हाँ जी, हाँ जी। तो इसी की वजह से उनके जो बेटे हैं डॉक्टर ईशांक कुमार, उनके लिए पूरा Chabbewal हल्का जो है उनके साथ खड़ा है।
Thank you ji.
Okay, thank you.